ਉਹ ਜਦੋਂ ਤੁਰਦੇ ਆ, ਗੁਰੂ ਘਰ ਵੱਲ ਨੂੰ ਤੁਰਦੇ ਆ, ਅੰਮ੍ਰਿਤ ਵੇਲੇ ਨੰਗੇ ਪੈਰ ਉਹ ਗੁਰੂ ਘਰ ਨੂੰ ਕਦਮ ਪੁੱਟਦੇ ਆ। ਤੇ ਜਿਹੜਾ ਗੁਰੂ ਘਰ ਨੂੰ ਕਦਮ ਪੁੱਟਦਾ ਹੈ, ਭਾਵਨਾ ਦੇ ਨਾਲ ਗੁਰੂ ਵੱਲ ਨੂੰ ਤੁਰਦਾ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜਿਹੜਾ ਇੱਕ ਪੈਂਡਾ ਵੀ ਗੁਰੂ ਦੇ ਘਰ ਨੂੰ ਪੁੱਟਦਾ ਹੈ, ਸਾਧ ਸੰਗਤ, ਮਹਾਰਾਜ ਉਹਨੂੰ ਕਰੋੜਾਂ ਪੈਂਡੇ ਅੱਗੋਂ ਲੈਣ ਵਾਸਤੇ ਆਉਂਦੇ। ਸਿੱਖ ਇੱਕ ਇੱਕ ਕਦਮ ਪੁੱਟਦਾ ਹੈ ਤੇ ਗੁਰੂ ਮੇਰਾ ਹਜ਼ਾਰਾਂ ਕਦਮ ਪੁੱਟ ਕੇ ਉਹਨੂੰ ਅੱਗੋਂ ਲੈਣ ਆਉਂਦਾ ਹੈ ਕਿ ਮੇਰਾ ਸਿੱਖ ਮੇਰੇ ਘਰ ਵੱਲ ਨੂੰ ਆ ਰਿਹਾ ਹੈ। ਇੰਨਾ ਗੁਰੂ ਸਨਮਾਨ ਦਿੰਦਾ ਸਿੱਖ ਨੂੰ, ਮੇਰਾ ਸਿੱਖ ਮੇਰੇ ਘਰ ਆ ਰਿਹਾ ਹੈ ਤੇ ਮੇਰਾ ਗੁਰੂ ਅੱਗੋਂ ਲੈਣ ਜਾਂਦਾ ਉਹਨੂੰ ਵੀ ਮੈਂ ਆਪਣੇ ਸਿੱਖ ਨੂੰ ਲੈ ਕੇ ਆਵਾਂ, ਉਹ ਮੇਰੇ ਘਰ ਮੱਥਾ ਟੇਕਣ ਆ ਰਿਹਾ ਹੈ। ਸਾਧ ਸੰਗਤ, ਜਿਹੜੇ ਅੰਮ੍ਰਿਤ ਵੇਲੇ ਸੰਗਤਾਂ ਗੁਰੂ ਘਰ ਆਉਂਦੀਆਂ ਨੇ ਨਾ, ਤੁਸੀਂ ਵੀ ਆਉਣੇ ਹੋ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ ਗੁਰੂ ਘਰ ਆਉਣਾ ਬੜਾ ਵੱਡਾ ਮਹਾਤਮ ਹੈ। ਆਇਆ ਕਰੋ ਗੁਰੂ ਘਰ, ਵੱਧ ਤੋਂ ਵੱਧ ਹਾਜ਼ਰੀਆਂ ਲਵਾਇਆ ਕਰੋ ਗੁਰੂ ਘਰ। ਬਹੁਤ ਵੱਡਾ ਮਹਾਤਮ ਹੈ ਗੁਰੂ ਘਰ ਹਾਜ਼ਰੀ ਲਵਾਉਣ ਦਾ। ਤੁਸੀਂ ਇੱਕ ਕਦਮ ਪੁੱਟ ਕੇ ਆਓਗੇ, ਗੁਰੂ ਤੁਹਾਨੂੰ ਹਜ਼ਾਰਾਂ ਕਦਮ ਲੈਣ ਆਏਗਾ। ਤੇ ਮਹਾਰਾਜ ਕਹਿੰਦੇ, ਉਹਨੇ ਮੰਦੇ ਪੈਰ ਨਾ ਰੱਖਿਓ, ਕਦੇ ਮਾੜੇ ਪਾਸੇ ਪੈਰ ਨਹੀਂ ਰੱਖੇ।